ਸਾਰੇ ਸਿੱਖ ਜਗਤ ਦੀ ਗੱਲ ਹੀ ਹੈ। ਜੇ ਸਾਰੇ ਮੰਨਦੇ ਹੁੰਦੇ ਫਿਰ ਇਹ ਇੱਕ ਨਾ ਹੋ ਜਾਂਦੇ? ਇਹਨਾਂ ਨੇ ਇੱਕ ਰਹਿਣਾ ਸੀ। ਹੁਣ ਤਾਂ ਕੰਧ ਨਾਲ ਕੰਧ ਜੁੜੀ ਗੁਰਦੁਆਰਾ। ਇਹਨਾਂ ਨੇ ਇਸ ਪੰਜਾਬ ਦੀ ਧਰਤੀ ਤੇ ਜੋ ਕੀਤਾ ਵਾ, ਕੀਤਾ ਹੀ ਕੀਤਾ। ਹਲੇ ਜਿੰਨੀਆਂ ਹੋਰ ਸਟੇਟਸ, ਅਦਰ ਸਟੇਟਸ ਨੇ, ਸਟੇਟਾਂ ਨੇ, ਹਰਿਆਣਾ ਲਾ ਲਓ, ਯੂਪੀ ਲਾ ਲਓ, ਹੁਣ ਜੋ ਜੋ ਜਿੱਥੇ ਗਿਆ ਹੋਇਆ ਉਹਨੂੰ ਪਤਾ ਹੋਵੇ, ਉੱਥੇ ਲੋਕ ਇਕੱਠੇ ਹੋ ਕੇ ਰਹਿੰਦੇ ਆ। ਚਲੋ ਠੀਕ ਹੈ, ਬਹੁਤ ਦੂਰ ਆ ਵੀ ਫੇਰ ਗੁਰਦੁਆਰਾ ਬਣ ਗਿਆ, ਪਰ ਕੰਧ ਨਾਲ ਕੰਧ ਜੋੜੀ ਗੁਰਦੁਆਰਾ ਬਣਿਆ। ਪਤਾ ਕਿਉਂ? ਇਹ ਨਫ਼ਰਤ ਦਾ ਬੀਜ ਬੀਜਿਆ ਗਿਆ, ਇੱਕ ਹਉਮੈ ਦਾ ਬੀਜ ਬੀਜਿਆ ਗਿਆ, ਹੰਕਾਰ ਸੀ। ਇੱਕ ਜਗ੍ਹਾ ਸੀ, ਇਕੱਠੇ ਨਹੀਂ ਹੋਏ। ਕਿਉਂ ਨਹੀਂ ਹੋਏ? ਕਿ ਗੁਰਬਾਣੀ ਦੀ ਅਸੀਂ ਸੁਣੀ ਕੋਈ ਨਹੀਂ ਹੈ। ਗੁਰਬਾਣੀ ਮੁਤਾਬਕ ਦੋਨੇ ਸੁਣਦੇ ਹੁੰਦੇ ਤੇ ਦੋਨੇ ਫਿਰ ਇੱਕ ਹੋਣੇ ਸੀ, ਪਰ ਨਹੀਂ ਬਈ, ਦੋਨੇ ਅਲੱਗ ਹੋ ਗਏ, ਭੇਦ ਹੋ ਗਏ। ਹੁਣ ਵਿਦੇਸ਼ਾਂ ਚਲੇ ਜਾਓ, ਕੱਲ੍ਹ ਹੀ ਵਿਚਾਰ ਕਰਦੇ ਕਿ ਸੱਜਣ ਨੇ ਪੈਸੇ ਮੰਗ ਲਏ, ਕਹਿੰਦੇ ਗੁਰਦੁਆਰਾ ਸਾਹਿਬ ਬਣਾਉਣਾ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ। ਉੱਥੇ ਮਹਾਰਾਜ ਕਦੋਂ ਗਏ ਸੀ, ਵੀ ਕੀ ਕਰਨ ਗਏ ਸੀ? ਬਾਬਾ ਦੀਪ ਸਿੰਘ ਦੀ ਲਿਖਤਾਂ ਗੁਰਬਾਣੀ ਹੈ ਬਈ, ਗੁਰਬਾਣੀ ਦਾ ਪ੍ਰਕਾਸ਼ ਹਰ ਜਗ੍ਹਾ ਤੇ। ਕਹਿੰਦੇ ਇੱਕ ਅਲੱਗ ਬਣਾਉਣਾ, ਇੱਕ ਨਵੀਂ ਦੁਕਾਨ, ਉਹ ਵੀ ਵਿਦੇਸ਼ ਦੀ ਧਰਤੀ ਤੇ। ਕਹਿੰਦੇ 12 ਲੱਖ ਡਾਲਰ ਇਕੱਠਾ ਕਰੋ ਜੀ। ਹਿਸਾਬ ਕਿਤਾਬ ਤੁਸੀਂ ਆਪੇ ਹੀ ਲਾ ਲਓ। ਉਹ ਭਾਈ ਜਿਹੜੇ ਗੁਰਦੁਆਰੇ ਆ, ਇਹ ਤਾਂ ਇੱਕ ਨਹੀਂ ਹੁੰਦੇ ਲੋਕ। ਉਸ ਸ਼ਹਿਰ ਦੇ ਵਿੱਚ ਕਹਿੰਦੇ 17-18 ਗੁਰਦੁਆਰੇ ਨੇ ਉੱਥੇ ਪਹਿਲਾਂ ਹੀ ਆਲਰੇਡੀ, ਵੀ ਕੰਧਾਂ ਨਾਲ ਕੰਧਾਂ ਜੁੜਦੀਆਂ, ਕੋਲੇ ਕੋਲੇ ਆ। ਇਹ ਨਹੀਂ ਕਿ ਚਲੋ ਬਈ ਕਿਲੋਮੀਟਰਾਂ ਦੇ ਹਿਸਾਬ ਨਾਲ ਲੰਬਾ ਫਰਕ ਪੈ ਗਿਆ, ਵੀ 1-2 ਕਿਲੋਮੀਟਰ ਨਹੀਂ ਤੁਰ ਕੇ ਜਾ ਸਕਦਾ, ਦੂਰ ਪੈਂਦਾ ਵਾ। ਇਹ ਫੇਰ ਤਾਂ ਚਲੋ ਮੰਨਦੇ ਆ, ਠੀਕ ਆ ਵੀ ਬਣ ਗਿਆ, ਵੀ ਦੂਰ ਸੀ, ਪਰ ਕੋਲੇ ਕੋਲੇ ਦੇਖੀ ਜਾਓ, ਕੰਧ ਨਾਲ ਕੰਧ। ਵੀ ਅਸੀਂ ਸਿੱਖ ਸਿੱਖ ਕਦੋਂ ਆ ਬਈ? ਸਿੱਖੀ ਸਾਡੇ ਕੋਲ ਕਦੋਂ ਰਹਿ ਗਈ? ਸਿੱਖੀ ਤਾਂ ਸਾਡੇ ਆਸ-ਪਾਸ ਵੀ ਨਹੀਂ। ਜੇ ਇੱਕ ਦੀ ਮੰਨਦੇ ਹੁੰਦੇ ਤਾਂ ਇੱਕ ਰਹਿੰਦੇ, ਤੁਸੀਂ ਇੱਕ ਦੀ ਨਹੀਂ ਮੰਨਦੇ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਪਰ ਗੁਰੂ ਗ੍ਰੰਥ ਸਾਹਿਬ ਦੀ ਕੋਈ ਗੱਲ ਨਹੀਂ ਮੰਨਦੇ। ਗੱਲ ਤਾਂ ਹੋਣੀ ਹੈ ਮੰਨਣ ਦੀ। ਜਿਵੇਂ ਉਸਤਾਦ ਨਾ ਲੱਸੀਆਂ ਪਿਲਾਇਆ, ਨਾ ਦੁੱਧ ਪਿਲਾਇਆ, ਨਾ ਕੱਪੜੇ ਪਵਾਇਆ ਜਾਂ ਪੱਖੇ ਝੁਲਾਏ, ਨਹੀਂ ਲੋਟ ਆਇਆ ਉਹ, ਉੱਥੇ ਗਿਆਨ ਹੀ ਕੰਮ ਆਇਆ ਜਿੰਨਾ ਕੁ ਹੈ। ਇੱਥੇ ਵੀ ਭਾਈ ਆ ਜੋ ਤੂੰ ਕੁਝ ਕਰਦਾ ਠੀਕ ਹੈ, ਤੇਰਾ ਆਦਰ ਸਤਿਕਾਰ ਹੈ, ਕਰੀ ਚੱਲ, ਜੀ ਸਦਕੇ ਕਰ ਭਾਈ, ਪਰ ਗੱਲ ਕਹਾਣੀ ਖਤਮ ਹੋਣੀ ਆ ਕੇ ਕਿ ਤੂੰ ਸਤਿਗੁਰੂ ਪਾਤਸ਼ਾਹ ਦੀ ਕਿੰਨੀ ਕੁ ਮੰਨੀ ਹੈ। ਤੇ ਜਿਨ੍ਹਾਂ ਨੇ ਮੰਨਣੀ ਹੈ ਭਾਈ, ਉਹਨਾਂ ਲਈ ਹਮੇਸ਼ਾ ਦਰ ਖੁੱਲ੍ਹੇ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ।
ਤੇ ਗੁਰੂ ਨਾਨਕ ਸਾਹਿਬ ਆਪਣੇ ਘਰ ਦੇ ਵਿੱਚ ਕਿਸੇ ਨੂੰ ਜ਼ਬਰਦਸਤੀ ਬਾਂਹ ਫੜ ਕੇ ਨਹੀਂ ਖਿੱਚ ਕੇ ਲਿਆਉਂਦਾ। ਆਉਣਾ ਆ, ਨਹੀਂ ਆਉਣਾ ਤੇਰੀ ਮਰਜ਼ੀ ਹੈ ਬਈ। ਇੱਥੇ ਕੋਈ ਜ਼ਬਰਦਸਤੀ ਨਹੀਂ ਹੈ ਧਰਮ ਦੇ ਵਿੱਚ। ਦੁਨੀਆ ਦਾ ਕੋਈ ਵੀ ਧਰਮ ਇਹ ਸਿੱਖਿਆ ਨਹੀਂ ਦਿੰਦਾ ਕਿ ਤੁਹਾਨੂੰ ਅਸੀਂ ਕੋਈ ਜ਼ਬਰਦਸਤੀ ਬਣਾਈਏ ਬਈ। ਇਹ ਤਾਂ ਲੋਕਾਂ ਦੀ ਸੋਚ ਸੀ, ਮੁਗਲਾਂ ਦੀ ਸੋਚ ਹੈ। ਹੁਣ ਵੀ ਸੋਚ ਐਸੀ ਚੱਲਦੀ ਆ ਰਹੀ ਹੈ ਨਾ ਕਿ ਅਸੀਂ ਗਿਣਤੀ ਵਧਾਈਏ, ਕੁਆਂਟੀਟੀ। ਓਏ ਭਾਈ, ਜਿੰਨੇ ਕੁ ਹੈ ਕੁਆਲਿਟੀ ਬਣਾਓ ਵੀ ਅਸੀਂ ਸਿੱਖ ਹਾਂ। ਸਿੱਖ ਤਾਂ ਇਹਨਾਂ ਨੇ ਇੱਕ ਭੇਖ ਨੂੰ ਬਣਾ ਦਿੱਤਾ ਵੀ ਬਸ ਦਾੜ੍ਹੀ ਰੱਖ, ਕੇਸ ਰੱਖ, ਤੂੰ ਸਿੱਖ ਆ। ਇੱਥੇ ਬੰਦ ਬੰਦ ਕਟਵਾ ਕੇ ਵੀ ਕਹਿੰਦੇ ਸਤਿਗੁਰੂ ਪਾਤਸ਼ਾਹ ਤੇਰੇ ਘਰੋਂ ਸਾਨੂੰ ਸਿੱਖੀ ਦੀ ਦਾਤ ਮਿਲ ਜਾਵੇ। ਇਹ ਤਾਂ ਕੜਾਹਿਆਂ ਵਿੱਚ ਉਬਲੇ ਗਏ ਸਰੀਰ, ਆਰਿਆਂ ਨਾਲ ਚਿਰਾਏ ਗਏ। ਪਤਾ ਕਿਸ ਵਾਸਤੇ ਸੀ? ਕਿ ਸਤਿਗੁਰੂ ਪਾਤਸ਼ਾਹ ਸਾਨੂੰ ਤੇਰੇ ਘਰੋਂ ਸਿੱਖੀ ਦੀ ਦਾਤ ਮਿਲ ਜਾਵੇ। ਇੱਥੇ ਇੱਕੋ ਹੀ ਬਣਾਇਆ, ਤੂੰ ਭੇਖ ਪਾ, ਭੇਖ ਬਣਾ, ਤੈਨੂੰ ਸਿੱਖ ਬਣਾਈਏ। ਇਹ ਤਾਂ ਭਾਈ ਸਭ ਕੁਝ ਕੁਰਬਾਨ ਕਰਨਾ ਪੈਂਦਾ, ਸਭ ਕੁਝ ਵਾਰਨਾ ਪੈਂਦਾ ਵਾ, ਫੇਰ ਹੀ ਗੁਰੂ ਇਹ ਕਹਿੰਦਾ ਇਹ ਮੇਰਾ ਸਿੱਖ ਹੈ। ਆ ਭੇਖ ਵਾਲਾ ਨਹੀਂ ਕਿਹਨੇ ਕਹਿਣਾ। ਕਿਤੇ ਦੱਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਇਸ ਤਾਂ ਇਹਦੀ ਸੁਣਨੀ ਹੈ, ਇਹਦੀ ਮੰਨਣੀ ਹੈ। ਔਰ ਜਿੰਨੇ ਮਰਜ਼ੀ ਦੁਨੀਆ ਦੇ ਗ੍ਰੰਥ ਹੋਣ, ਉਹਨਾਂ ਦਾ ਸਤਿਕਾਰ ਹੈ, ਸਾਰੀ ਦੁਨੀਆ ਦੇ ਗਿਆਨ ਉਹਦਾ ਸਤਿਕਾਰ ਹੈ, ਪਰ ਮੰਨਣੀ ਅਸੀਂ ਆਪਣੇ ਪਿਤਾ ਦੀ ਹੈ, ਆਪਣੇ ਪਿਓ ਦੀ ਹੈ। ਆਪਣੇ ਪਿਓ ਨੂੰ ਛੱਡ ਕੇ ਦੂਸਰੇ ਦੀ ਗੱਲ ਮੰਨੇ ਕਿ ਔਰਤ ਆਪਣੇ ਪਤੀ ਨੂੰ ਛੱਡ ਕੇ, ਪਤੀ ਦੀ ਗੱਲ ਛੱਡ ਕੇ ਕਿ ਆਸ ਪੜੋਸ ਵਾਲਿਆਂ ਨੂੰ ਮੰਨਦੀ ਫਿਰੇ, ਉਹਨਾਂ ਦੀਆਂ ਗੱਲਾਂ ਸੁਣਦੀ ਰਹੇ, ਮੰਨਦੀ ਰਹੇ, ਪਤਾ ਫਿਰ ਕੀ ਕਹਿੰਦੇ? ਖਸਮ ਵਿਸਾਰੇ ਤੇ ਕਮਜ਼ਾਤ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਹ ਨਹੀਂ ਕਹਿੰਦੇ, ਗਿਆਨ ਇਹ ਨਹੀਂ ਕਹਿੰਦੇ ਕਿ ਦੂਜਿਆਂ ਦਾ ਨਿਰਾਦਰ ਕਰ। ਜੀ ਸਦਕੇ ਉਹਨਾਂ ਨੂੰ welcome, most welcome, ਜੀ ਆਇਆਂ ਨੂੰ, ਸੇਵਾ ਵੀ ਕਰ ਜਾ ਕੇ, ਕੋਈ ਗੱਲ ਨਹੀਂ, ਪਰ ਆਪਣੇ ਪਿਤਾ ਤੋਂ ਬਗੈਰ ਉਹਨਾਂ ਨੂੰ ਤਾਏ ਚਾਚੇ ਦਾ ਕਹਿ ਸਕਦੇ ਆ, ਪਰ ਆਪਣੇ ਪਿਤਾ ਵਾਲਾ ਦਰਜਾ ਨਹੀਂ ਦੇ ਸਕਦੇ। ਅਸੀਂ ਸੇਵਾ ਕਿਤੇ ਵੀ ਕਰ ਸਕਦੇ ਹਾਂ, ਸਭ ਦਾ ਸਤਿਕਾਰ ਕਰਾਂਗੇ, ਕਰਨਾ ਚਾਹੀਦਾ ਹੈ। ਪਰ ਅਸੀਂ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਵਾਲਾ ਜੋ ਮਾਣ ਸਤਿਕਾਰ ਹੈ, ਜੋ ਅਧਿਕਾਰ ਹੈ, ਹੱਕ ਹੈ, ਅਸੀਂ ਕਿਸੇ ਨੂੰ ਦੇ ਸਕਦੇ। ਵੀ ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹਦੇ ਵਿੱਚੋਂ 1430 ਅੰਗ ਕਿਤੇ ਦੇਖੋ ਬਈ ਗੁਰੂ ਮਹਾਰਾਜ ਨੇ, ਹੁਣ ਦਸਮ ਪਾਤਸ਼ਾਹ ਨੇ ਲਿਖਿਆ ਨਾ, ਅਖੀਰਲਾ ਜੋ ਗ੍ਰੰਥ ਸਾਹਿਬ ਦੀ ਜੋ ਸੰਪੂਰਨ ਸਾਨੂੰ ਲੇਖੇ ਲੱਗ ਗਿਆ ਵੀ ਕਿ ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਨੂੰ ਲੜ ਲਾਇਆ, ਗੁਰੂ ਮਾਨਿਓ ਗ੍ਰੰਥ ਸਭ ਸਿੱਖਨ ਕੋ ਹੁਕਮ ਹੈ। ਇਹ ਗ੍ਰੰਥ ਸਾਹਿਬ ਦਸਮ ਪਾਤਸ਼ਾਹ ਦਾ ਲਿਖਿਆ। ਹੁਣ ਲਿਖਣ ਨੂੰ ਇਹ ਵੀ ਲਿਖ ਸਕਦੇ ਸੀ, ਪੰਕਤੀਆਂ ਲਿਖਣੀਆਂ ਸੀ ਵੀ ਆਹਾ ਹਾ ਭਾਈ ਜੇ ਤੂੰ ਸਿੱਖ ਬਣਨਾ, ਤੇਰਾ ਇੱਕ ਭੇਖ ਵੈਰੀ ਕੰਪਲਸਰੀ ਹੈ, ਬਹੁਤ ਜ਼ਰੂਰੀ ਹੈ, ਇਦਾਂ ਦਾ ਰਹਿਣਾ ਤੇਰਾ ਜ਼ਰੂਰੀ ਹੈ। ਇੱਥੇ ਤਾਂ ਗੱਲ ਇੱਕੋ ਕਹੀ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਜੋ ਰਹਿਤ ਮਰਿਆਦਾ ਦੇ ਵਿੱਚ ਰਹਿੰਦਾ ਨਾ, ਸਿੱਖ ਮੇਰਾ ਉਹ ਹੈ। ਭੇਖ ਵਾਲਾ ਸਿੱਖ ਨਹੀਂ ਹੈ। ਭੇਖੀ ਪ੍ਰਭੂ ਨਾ ਲੱਭਈ ਬਿਨ ਸੱਚੀ ਸਿੱਖ। ਭੇਖ ਨੂੰ ਤਾਂ ਕਾਟਾ ਮਾਰ ਦੋ ਨਾ, ਕਿ ਪਾਤਸ਼ਾਹ ਹੀ ਕਹਿੰਦੇ ਆ ਜਿਹਦੇ ਕਹੇ ਤੇ ਭੇਖ ਪਾਇਆ, ਜਿਹਦੇ ਸਾਨੂੰ ਕਹਿੰਦੇ ਆ ਕਿ ਦਸਮ ਪਾਤਸ਼ਾਹ ਭੇਖ ਦੇ, ਉਹੀ ਕਹਿੰਦੇ ਭੇਖੀ ਪ੍ਰਭੂ ਨਾ ਲੱਭੀ ਬਿਨ ਸੱਚੀ ਸਿੱਖ। ਸੱਚੀ ਸਿੱਖਿਆ ਤੋਂ ਬਗੈਰ ਭਾਈ ਪਰਮਾਤਮਾ ਨਹੀਂ ਮਿਲਦਾ, ਭੇਖ ਨਾਲ ਨਹੀਂ ਮਿਲਦਾ। ਭੇਖ ਦਿਖਾਇਓ ਜਗਤ ਕੋ, ਲੋਗਨ ਕੋ ਵਸ ਕੀਨ, ਅੰਤ ਕਾਲ ਕਾਤੀ ਕਾਟਿਓ, ਬਾਸ ਨਰਕ ਮੈਂ ਲੀਨ। ਮੈਂ ਤਾਂ ਇੰਨਾ ਭੇਖ ਤੇ ਜ਼ੋਰ ਦਿੱਤਾ ਸਤਿਗੁਰੂ ਪਾਤਸ਼ਾਹ ਜੀ, ਇਹ ਹੁਣ ਕੰਮ ਨਹੀਂ ਆਇਆ ਕਿ ਮੈਨੂੰ ਜਮਾਂ ਨਹੀਂ ਘੜੀਸ ਲੈਣਾ ਵਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੈਂ ਤਾਂ ਭਾਈ ਤੈਨੂੰ ਇੱਕ ਨਿਸ਼ਾਨੀ ਦਿੱਤੀ ਸੀ। ਵੀ ਨਿਸ਼ਾਨ ਦਾ ਮਤਲਬ ਕੀ ਹੁੰਦਾ ਵਾ? ਵੀ ਹਰ ਕੋਈ ਇਨਸਾਨ ਇਹ ਸੋਚ ਕੇ ਆਵੇ ਇਹ ਗੁਰੂ ਨਾਨਕ ਸਾਹਿਬ ਘਰ ਦਾ ਸਿੱਖ ਹੈ, ਵੀ ਇਹ ਭੇਖ ਪਾਇਆ, ਵੀ ਗੁਰੂ ਨਾਨਕ ਸਾਹਿਬ ਦਾ ਤੇਰੇ ਭੇਖ ਤੋਂ ਪਤਾ ਲੱਗ ਜਾਏ, ਦੁਨੀਆ ਤੇਰੇ ਕੋਲ ਚੱਲ ਕੇ ਆਵੇ। ਹੁਣ ਨਿਸ਼ਾਨ ਝੂਲਦੇ ਆ ਨਾ, ਕੋਈ ਨਿਸ਼ਾਨ ਸਾਹਿਬ ਪੂਜਾ ਵਾਲਾ ਸਥਾਨ ਨਹੀਂ ਹੈ ਕਿ ਉਹਨੂੰ ਅਸੀਂ ਮੱਥੇ ਟੇਕੀਏ ਪੂਜਾ ਕਰੀਏ, ਤਾਂ ਇੱਕ ਵੱਡਾ ਨਿਸ਼ਾਨ ਲੱਗਿਆ ਹੋਇਆ ਕਿਸ ਵਾਸਤੇ? ਹੁਣ ਜਿਵੇਂ ਬਸਤਰਾਂ ਦਾ ਭਾਈ ਵੀ ਬਸਤਰ ਦਾ ਰੌਲਾ ਪਿਆ, ਕੇਸਰੀ ਲਾਈਏ ਬਸੰਤੀ ਲਾਈਏ, ਕਿਹੜਾ ਲਾਉਣਾ ਬਈ, ਵੀ ਜਿਹੜਾ ਮਰਜ਼ੀ ਰੰਗ ਲਾ ਲਓ ਬਈ, ਵੀ ਕੌਮ ਦਾ ਇੱਕ ਰੰਗ ਹੈ, ਇੱਕੋ ਹੀ ਹੋਣਾ ਚਾਹੀਦਾ। ਰੰਗ ਕੋਈ ਵੀ ਆ ਜਾਵੇ, ਕੇਸਰੀ ਹੋਵੇ ਬਸੰਤੀ ਹੋਵੇ, ਉਹਦਾ ਤਾਂ ਮਤਲਬ ਹੀ ਇਹ ਆ ਵੀ ਇਹ ਗੁਰੂ ਦਾ ਸਥਾਨ ਆ, ਤੂੰ ਕਿਸੇ ਬਿਪਤਾ ਦੇ ਵਿੱਚ ਹੈ ਤੇ ਬਿਲਕੁਲ ਇੱਥੇ ਤੂੰ ਸਾਡੇ ਕੋਲ ਆ। ਇਹ ਨਿਸ਼ਾਨ ਇਸ ਲਈ ਹੁੰਦੇ ਆ, ਅਸੀਂ ਇਸ ਨੂੰ ਪੂਜਾ ਦਾ ਸਮਾਨ ਲਾ ਲਿਆ ਵੀ ਇਹਨੂੰ ਮੱਥਾ ਟੇਕੀਏ, ਆਲੇ ਦੁਆਲੇ ਮੋਮਬੱਤੀਆਂ ਦੀਵੇ, ਪਤਾ ਨਹੀਂ ਕੀ ਕੁਛ ਕਰਦੇ ਆ। ਉਹਦਾ ਕੰਮ ਹੈ ਕਿ ਨਿਸ਼ਾਨ, ਨਿਸ਼ਾਨ ਦਾ ਮਤਲਬ ਹੀ ਇਹ ਹੋ ਗਿਆ ਸਿੱਧੇ ਵੀ ਨਿਸ਼ਾਨੀ ਲੱਗੀ ਹੈ ਇੱਥੇ ਵੀ ਇਹ ਗੁਰੂ ਦਾ ਘਰ ਹੈ, ਇੱਥੇ ਤੇਰੀਆਂ ਲੋਕ ਦੀਆਂ ਪਰਲੋਕ ਦੀਆਂ ਸਾਰੀਆਂ ਬਿਪਤਾਂ ਕੱਟੀਆਂ ਜਾਣਗੀਆਂ, ਆ ਜਾ। ਹੁਣ ਪੁੱਛੋ ਵੀ ਨਿਸ਼ਾਨ ਤਾਂ ਤੇਰਾ 105 ਫੁੱਟ ਦਾ, ਬਿਪਤਾ ਕੱਟੀ ਜਾ ਰਹੀ ਹੈ, ਤੇ ਤੂੰ ਤਾਂ ਤੇਰੇ ਗ੍ਰੰਥੀ ਪਾਠੀ ਦੀ ਬਿਪਤਾ ਨਹੀਂ ਕੱਟ ਹੁੰਦੀ ਪਈ।
ਉਹਦਾ ਅੱਜ ਕਿੰਨਾ ਰੌਲਾ ਪਿਆ ਹੋਇਆ। ਹੁਣ ਕੌਮ ਵਿੱਚ ਆਹ ਫੈਸਲਾ ਹੋਇਆ ਸੀ ਨਾ, ਕਹਿੰਦੇ ਕੌਮ ਦਾ ਇਤਿਹਾਸਕ ਫੈਸਲਾ ਜਥੇਦਾਰਾਂ ਦਾ। ਇੱਕ ਸੱਜਣ ਕਹਿੰਦਾ, ਬਾਬਾ ਜੀ ਵੀ ਜਥੇਦਾਰਾਂ ਦੇ ਫੈਸਲੇ ਤੇ ਕਿਸੇ ਪ੍ਰਕਾਰ ਦਾ ਕਿੰਤੂ ਪਰੰਤੂ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ। ਮੈਂ ਕਿਹਾ ਸਤ ਵਚਨ ਜੀ, ਫਿਰ ਤਾਂ ਸਭ ਤੋਂ ਪਹਿਲਾਂ ਰਾਮ ਰਹੀਮ ਵਾਲੀ ਮਾਫੀ ਵੀ ਇਹਨਾਂ ਨੇ ਦਿੱਤੀ ਹੈ, ਫਿਰ ਆਪਾਂ ਵੀ ਕਿੰਤੂ ਪਰੰਤੂ ਛੱਡ ਕੇ ਫਿਰ ਉਹਦਾ ਆਦਰ ਸਤਿਕਾਰ ਕਰੀਏ। ਆਪਾਂ ਤਾਂ ਹਾਲੇ ਤੱਕ ਘੜੀਸੀ ਜਾ ਰਹੇ ਹਾਂ। ਭਾਵ ਜਥੇਦਾਰਾਂ ਦਾ ਹੁਕਮ ਅਸੀਂ ਮਨ ਮਰਜ਼ੀ ਨਾਲ ਅਦਲਾ ਬਦਲੀ ਕਰ ਸਕਦੇ ਹਾਂ, ਉਹ ਸਹੀ ਨਹੀਂ, ਇਹ ਸਹੀ ਹੈ। ਇਹ ਹੁਣ ਗੱਲ ਰੰਗਦੀ ਨਹੀਂ, ਗੱਲ ਤਾਂ ਇਹ ਹੈ ਵੀ ਇਤਿਹਾਸਕ ਫੈਸਲਾ ਇਹ ਲਵੋ ਵੀ ਜੋ ਸਾਡੇ ਪ੍ਰਚਾਰਕ ਸਾਹਿਬਾਨ ਨੇ, ਹੁਣ ਆਮ ਹੈ ਦੇਸਾਂ ਵਿਦੇਸਾਂ ਵਿੱਚ ਹਰ ਜਗ੍ਹਾ ਤੇ ਗੱਲ ਹੋ ਰਹੀ ਹੈ, ਵਿੱਚੋਂ ਵਿੱਚ ਰੌਲਾ ਪੈ ਰਿਹਾ ਹੈ। ਕਮੇਟੀਆਂ ਭਾਈ ਕਹਿੰਦੇ ਕਥਾ ਕਰਨ ਵਾਲੇ ਦੇ, ਕੀਰਤਨ ਵਾਲਿਆਂ ਦੇ ਵਿੱਚੋਂ ਪੈਸੇ ਚੱਕ ਲੈਂਦੇ ਆ, ਫਿਰ ਮਰਜ਼ੀ ਨਾਲ ਦਿੰਦੇ ਆ। ਕਿਉਂ ਚੱਕਦੇ ਹੋ ਬਈ? ਤੁਹਾਡੇ ਪੈਸੇ ਤੁਹਾਡੀ ਗੋਲਕ ਕੋਲੇ ਆ, ਗੋਲਕ ਜਾਂਦੇ ਆ। ਉਹ ਤਾਂ ਕਿਸੇ ਪ੍ਰਚਾਰਕ ਨੇ ਕਹਿ ਲਿਆ ਵੀ ਸਾਡਾ ਹਿੱਸਾ ਦੇ ਦੇ, ਜਾਂ ਪ੍ਰਚਾਰਕ ਨੂੰ ਕਿਹਾ ਨਹੀਂ, ਪਰ ਜੋ ਤੇਰੇ ਮੂਹਰੇ ਪਏ ਆ ਉਹ ਸਾਡੇ 40% ਸਾਡੇ ਆ, ਸਾਡੇ ਤੂੰ ਰੱਖ ਵੀ ਉਹ 'ਚ ਵੀ ਦੇ ਕੇ ਜਾ। ਇਹ ਬੰਦ ਕਰਾਓ, ਇੱਥੇ ਇਤਿਹਾਸਕ ਫੈਸਲਾ ਹੋਣਾ ਚਾਹੀਦਾ। ਹੁਣ ਗ੍ਰੰਥੀਆਂ ਪਾਠੀਆਂ ਪ੍ਰਚਾਰਕਾਂ ਦੀ ਕੋਈ ਪੈਨਸ਼ਨ ਤਾਂ ਲੱਗਦੀ ਨਹੀਂ, ਇਹੀ ਹੁੰਦਾ ਨਾ ਕਿ ਇਹਨਾਂ ਦੇ ਬੱਚੇ ਵੀ ਪੜ੍ਹ ਲਿਖ ਕੇ ਕੋਈ ਵੱਡੇ ਅਫਸਰ ਬਣਨ ਬਈ। ਇਹਨਾਂ ਦੇ ਜੀਵਨ ਬਾਰੇ ਸੋਚੋ ਭਾਈ ਕਿ ਇਹਨਾਂ ਦਾ ਇੱਕ ਮਾਪਦੰਡ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਇਤਿਹਾਸਕ ਫੈਸਲਾ ਹੋਣਾ ਚਾਹੀਦਾ ਸੀ ਇਹ ਜਥੇਦਾਰ ਸਾਹਿਬਾਨਾਂ ਵੱਲੋਂ। ਉਹਨਾਂ ਅੱਗੇ ਅੱਜ ਵੀ ਬੇਨਤੀ ਹੈ ਕਿ ਜਥੇਦਾਰੀ ਕਰੋ ਅਕਾਲੀ ਫੂਲਾ ਸਿੰਘ ਵਰਗੀ, ਉਹਨਾਂ ਵਰਗੀ ਕਰੋਗੇ, ਹਰ ਇੱਕ ਸਿੱਖ ਕੌਮ ਦਾ ਬੱਚਾ ਬੱਚਾ ਤੁਹਾਡਾ ਬਚਨ ਸਿਰ ਮੱਥੇ ਮੰਨੇਗਾ। ਹੁਣ ਤੁਹਾਡੇ ਹੁਕਮ ਤਾਂ ਭਾਈ ਆਉਂਦੇ ਨੇ, ਕਦੇ ਦਿੱਲੀ ਤੋਂ, ਕਦੇ ਨਾਗਪੁਰ ਤੋਂ, ਕਦੇ ਪੰਜਾਬ ਦੀ ਸਿਆਸਤ ਵਿੱਚੋਂ। ਹੁਣ ਤੁਸੀਂ ਤਾਂ ਉਹਨਾਂ ਦੇ ਅਧੀਨ ਹੋ ਕੇ ਕੰਮ ਕਰਦੇ ਹੋ, ਤੁਸੀਂ ਛੇਵੇਂ ਪਾਤਸ਼ਾਹ ਦੇ ਅਧੀਨ ਹੋ ਕੇ ਕੰਮ ਨਹੀਂ ਕਰਦੇ। ਇਸ ਕਰਕੇ ਦੁਨੀਆ ਦਾ ਵਿਸ਼ਵਾਸ ਤੋਂ ਉੱਠ ਗਏ। ਪਿੱਛੇ ਕਿਹਾ ਨਹੀਂ ਵਿਸਾਖੀ ਨੂੰ, ਕਹਿੰਦੇ ਹਰ ਘਰ ਦੇ ਵਿੱਚ ਨਿਸ਼ਾਨ ਸਾਹਿਬ ਲੱਗਿਆ ਹੋਣਾ ਚਾਹੀਦਾ ਵਿਸਾਖੀ ਨੂੰ। ਕਿੰਨੇ ਕੁ ਦੇ ਲੱਗੇ ਸੀ ਵੀ ਕਿਸੇ ਨੇ ਨਹੀਂ ਮੰਨੀ। ਕੋਈ ਹੋਣਾ ਬਿਰਲਾ ਕੋਈ ਗੁਰੂ ਦਾ ਪਿਆਰਾ ਜਿਹਦਾ ਛੇਵੇਂ ਪਾਤਸ਼ਾਹ ਦੇ ਚਰਨ ਨਾਲ ਪ੍ਰੇਮ ਹੈ, ਉਹਨੇ ਲਾ ਲਿਆ ਭਾਈ। ਬਾਕੀ ਕਹਿੰਦੇ ਇਹ ਤਾਂ ਐਵੇਂ ਹੀ ਆ, ਘਰੇ ਦੇ ਕੇ ਜਾਂਦੇ ਸਾਨੂੰ ਫੇਰ ਲਾ ਲੈਂਦੇ। ਇਹ ਤੁਹਾਡੇ ਹੁਕਮ ਦੀ ਹੁਣ 300 ਸਾਲਾ ਹੋਏ ਆ ਖਾਲਸੇ ਦਾ ਸਾਧਨਾ ਦਿਵਸ। ਕੌਮ ਨੂੰ ਅਪੀਲ ਕੀਤੀ, ਹੁਕਮ ਕੀਤਾ ਬਈ ਸਾਰੀ ਕੌਮ ਖੰਡੇ ਬਾਟੇ ਦੀ ਪਹੁ ਲੈ ਕੇ ਅੰਮ੍ਰਿਤਧਾਰੀ ਬਣੋ। ਉਹਦੇ ਨਹੀਂ ਤੁਹਾਡੀ ਸੁਣੀ ਕਿਸੇ ਨੇ ਬਈ। ਉਹਦੇ ਤੁਹਾਨੂੰ ਲਾਉਣਾ ਚਾਹੀਦਾ ਸੀ ਵੀ ਸਾਡੀ ਕੌਮ ਪਤਾ ਕਿਉਂ ਨਹੀਂ ਸੁਣਦੀ, ਕਿ ਅਸੀਂ ਗੁਰੂ ਦੀ ਨਹੀਂ ਸੁਣੀ। ਅੱਜ ਤਾਂ ਭਾਈ ਉੱਤੋਂ ਆਰਡਰ ਆਇਆ, ਸੁਣਾ ਦਿੱਤਾ। ਅੱਜ ਹੁਣ ਕੇਸਰੀ ਤੋਂ ਬਸੰਤੀ ਹੋ ਗਈ ਹੈ, ਤੁਹਾਨੂੰ ਪਤਾ ਵੀ ਕੇਸਰੀ ਨਿਸ਼ਾਨ ਸਾਡਾ, ਕੇਸਰੀ ਇੱਕ ਰੰਗ ਇਹ ਸਾਡੇ ਤਿਰੰਗੇ ਵਿੱਚ ਵੀ ਹੈ। ਪਤਾ ਨਹੀਂ ਭਾਈ ਰਾਜਨੀਤੀ ਦੀ ਗੱਲ ਹੋਵੇ ਭਾਈ, ਤਿਰੰਗੇ 'ਚੋਂ ਰੰਗ ਕੱਢੋ ਇਹਨਾਂ ਦਾ ਵੀ।
ਵੀ ਹਰਾ ਰੰਗ ਹੈ ਉਹ ਮੁਸਲਮਾਨ ਭਰਾਵਾਂ ਦਾ, ਚਿੱਟਾ ਹਿੰਦੂਆਂ ਦਾ, ਕੇਸਰੀ ਸੀ ਇੱਕ, ਇਹ ਖਾਲਸੇ ਦਾ ਸੀ ਰੰਗ ਵਿੱਚ ਇਹਦੇ। ਕੀ ਪਤਾ ਇਹ ਵੀ ਹੋ ਸਕਦਾ ਨੇ ਚੁੱਭਦਾ ਹੋਵੇ, ਕਢਵਾਤਾ ਹੋਵੇ, ਨਾਗਪੁਰ ਹੁਕਮ ਆ ਗਏ ਹੁਣ ਵੀ ਇਹ ਅਲੱਗ ਕਰ ਦਈਏ, ਆਪਦਾ ਬਣਾਓ। ਹੁਣ ਕੱਲ੍ਹ ਨੂੰ ਕਿਤੇ ਇਹਨਾਂ ਨੇ ਵੀ ਤਰਕ ਇਹੀ ਦਿੱਤਾ ਵੀ ਪੁੱਛਿਆ ਉਹਨਾਂ ਤੋਂ, ਕੌਮ ਨੇ ਪੁੱਛਿਆ। ਪਹਿਲੀ ਗੱਲ ਤਾਂ ਬਈ ਫੈਸਲਾ ਲੈਣਾ ਵੱਡਾ, ਕੌਮ ਦੇ ਨਾਲ ਥੋੜਾ ਗੁਰਮਤਾ ਕਰੀਦਾ ਵਾ, ਵੀ ਕਮਰੇ 'ਚ ਬੈਠ ਕੇ ਫੈਸਲਾ ਨਹੀਂ ਕਰੀਦਾ। ਤੇ ਤਾਂ ਭਾਈ ਅਕਾਲ ਤਖਤ ਦਾ ਜਥੇਦਾਰ, ਉਹਨੂੰ ਵੀ ਤੁਸੀਂ ਬਦਲਣ ਲੱਗੇ, ਉਹਨੂੰ ਖੁਦ ਨਹੀਂ ਪਤਾ ਹੁੰਦਾ ਕਿ ਉਹਦਾ ਨਾਮ ਵੀ ਅਨਾਉਂਸਮੈਂਟ ਹੁੰਦਾ, ਜਿਹਦਾ ਨਾਮ ਅਨਾਉਂਸਮੈਂਟ ਹੈ ਉਹਨੂੰ ਪਤਾ ਹੀ ਨਹੀਂ ਹੈ। ਉਹਦਾ ਜੋ ਵੀ ਮਾਣ ਮਰਿਆਦਾ ਹੁੰਦੀ ਹੈ ਸਤਿਕਾਰ ਕਰਦੇ ਆ, ਸਰੂਪਾ ਪਾਉਂਦੇ, ਜਥੇਦਾਰੀ ਪਾਉਂਦੇ ਆ। ਉਲਟਾ ਉਹ ਕਹਿੰਦਾ ਆਪਣੀ ਧਰਮ ਪਤਨੀ ਨੂੰ ਵੀ ਭਗਵਾਨੇ ਮੈਨੂੰ ਸੁਪਨਾ ਆਇਆ ਰਾਤ, ਮੈਂ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਸੰਭਾਲ ਲਈ। ਤੇ ਭਗਵਾਨ ਪਤਾ ਕੀ ਕਹਿੰਦੇ, ਨਹੀਂ ਜੀ ਤੁਸੀਂ ਸੱਚੀ ਮੁੱਚੀ ਬਣ ਗਏ। ਕਹਿੰਦਾ ਮੈਂ ਤਾਂ ਸੁਪਨਾ ਹੀ ਸਮਝਦਾ ਸੀ, ਮੈਂ ਕਿਵੇਂ ਬਣ ਗਿਆ। ਭਾਵ ਇਹ ਹਾਲਾਤ ਆ ਸਾਡੇ ਵੀ ਅਸੀਂ ਫੈਸਲੇ ਜਿਹੜੇ ਸੰਪੂਰਨ ਸੰਗਤ ਗੁਰਮਤਿ ਦੇ ਮੁਤਾਬਕ ਲੈਣੇ ਚਾਹੀਦੇ ਆ, ਆਪ ਹੀ ਕਰੀ ਜਾਂਦੇ ਆ। ਹੁਣ ਨਿਸ਼ਾਨ ਸਾਹਿਬ ਵਾਲਾ ਰੰਗ ਦੀ ਕੋਈ ਗੱਲ ਨਹੀਂ ਹੈ, ਠੀਕ ਆ ਬਈ, ਇਹ ਵੀ ਲੈ ਲਾਂਗੇ, ਪਰ ਇਤਿਹਾਸਕ ਫੈਸਲੇ ਬਹੁਤ ਨੇ ਜੋ ਸਾਨੂੰ ਲੈਣੇ ਚਾਹੀਦੇ ਆ। ਇਹਨਾਂ ਪ੍ਰਚਾਰਕਾਂ ਦੇ ਜੋ ਹਾਲਾਤ ਨੇ, ਰਹਿਣੀ ਬਹਿਣੀ, ਪਹਿਲੀ ਗੱਲ ਤਾਂ ਇਹਨਾਂ ਦੇ ਟੈਸਟ ਵੀ ਬਾਕੀ ਤੂੰ ਹੁਣ ਡਰਾਈਵਰੀ ਹੈ, ਹੁਣ ਸਰਕਾਰ ਕਿਉਂ ਤੁਹਾਨੂੰ ਡਰਾਈਵਰੀ ਦਾ ਲਾਇਸੈਂਸ ਦਿੰਦੀ ਹੈ, ਪੁਲਿਸ ਚੈੱਕ ਕਰਦੀ ਹੈ, ਲਾਇਸੈਂਸ ਕੱਢ ਵੀ ਕਾਕਾ, ਲਾਇਸੈਂਸ ਜ਼ਰੂਰੀ ਹੈ ਨਾ, ਵੀ ਤੂੰ ਕੋਈ ਟੈਸਟ ਦਿੱਤਾ ਹੋਣਾ ਤੈਨੂੰ ਪਤਾ ਉਹ ਡਰਾਈਵਰੀ ਦੇ ਲਾਇਸੈਂਸ ਦਾ। ਇੱਕ ਗੱਡੀ ਚਲਾਉਣ ਵਾਲੇ ਦਾ ਲਾਇਸੈਂਸ ਜ਼ਰੂਰੀ ਹੈ, ਜਿਹਨੇ ਧਰਮ ਦਾ ਗਿਆਨ ਦੇਣਾ, ਧਰਮ ਦੀ ਗੱਡੀ ਨੂੰ ਗਾਂਹ ਚਲਾਉਣਾ ਹੈ, ਉਹਦਾ ਨੇ ਕੋਈ ਕਾਗਜ਼ ਪੱਤਰ ਹੋਣਾ ਚਾਹੀਦਾ ਬਈ ਵੀ ਬਾਕੀ ਵੀ ਇਹ ਸ਼੍ਰੋਮਣੀ ਕਮੇਟੀ ਦੇ ਮੁਤਾਬਕ ਵੀ ਇਹ ਆਪਣੀ ਜਿੰਨੀਆਂ ਵੀ ਆ ਸਾਡੇ ਨਿਯਮ ਅਸੂਲ ਉਹਨਾਂ ਤੇ ਸੰਪੂਰਨ ਹੈ, ਇਹਨੂੰ ਗੁਰਬਾਣੀ ਦਾ ਗਿਆਨ ਹੈ, ਪੜ੍ਹਨੀ ਆਉਂਦੀ ਹੈ, ਕਥਾ ਆਉਂਦੀ ਹੈ, ਕੀਰਤਨ ਆਉਂਦੀ ਹੈ, ਇਸ ਲੈਵਲ ਦਾ ਭਾਈ। ਜਿਵੇਂ ਡਰਾਈਵਰੀ ਲਾਇਸੈਂਸ ਹੁੰਦੇ ਆ ਨਾ, ਹੁਣ ਕਾਰ ਵਾਲਾ ਇਹ ਵੀ ਥੋੜੀ ਚਲਾ ਸਕਦਾ ਵਾ। ਹੁਣ ਜਿੱਦਾਂ ਕਿ ਲਾਇਸੈਂਸ ਬਣਿਆ ਗੱਡੀ ਉਨੀ ਕੁ ਚੱਲਣੀ ਹੈ ਨਾ, ਦੂਜੇ ਤਰ੍ਹਾਂ ਫੜ ਲੈਣਾ ਪਈ ਨਹੀਂ ਤੈਨੂੰ ਅਧਿਕਾਰ ਨਹੀਂ ਸੀ, ਲਾਇਸੈਂਸ ਬਣਿਆ ਤੇਰਾ ਨਾਂ ਗੇਅਰ ਵਾਲਾ ਵੀ ਬਗੈਰ ਗੇਅਰ ਵਾਲੀ ਗੱਡੀ ਦਾ, ਉਹ ਚੱਕੀ ਫਿਰਦਾ ਤੂੰ ਹਾਰਲੇ ਤੇ ਬੰਦਾ ਫੜਿਆ ਹੀ ਜਾਊਗਾ ਨਾ। ਉਵੇਂ ਵੀ ਪ੍ਰਚਾਰਕਾਂ ਦਾ ਵੀ ਇੱਕ ਮਾਪਦੰਡ ਹੋਣਾ ਚਾਹੀਦਾ। ਇਹ ਤਾਂ ਅੱਜ ਵੀ ਬੇਨਤੀ ਕਰਦੇ ਹਾਂ ਜਥੇਦਾਰ ਸਾਹਿਬਾਨਾਂ ਨੂੰ, ਭਾਈ ਸਿੰਘ ਸਾਹਿਬ ਤੁਹਾਡੇ ਚਰਨਾਂ 'ਚ ਬੇਨਤੀ ਹੈ ਇਹ ਰੂਲ ਲਾਗੂ ਕਰ ਦੇਵੋ, ਲਾਗੂ ਹੋਣਾ ਚਾਹੀਦਾ। ਇਹ ਹੁੰਦਾ ਇਤਿਹਾਸਕ ਫੈਸਲੇ ਜਿਨ੍ਹਾਂ ਨਾਲ ਪੰਥ ਦੇ ਵਿੱਚ ਕੁਝ ਪ੍ਰਵਿਰਤੀ ਆਵੇ, ਕੁਝ ਅਸੂਲ ਬਦਲੇ ਜਾਣ ਕਿ ਨਹੀਂ ਬਈ, ਗੁਰੂ ਘਰ ਦਾ ਵਜ਼ੀਰ ਬਾਬਾ ਬੁੱਢਾ ਜੀ ਹੈ। ਕਿ ਭਾਈ ਜਿਵੇਂ ਬਾਬਾ ਬੁੱਢਾ ਜੀ ਦਾ ਸਤਿਕਾਰ ਸੀ, ਇਹਨਾਂ ਦਾ ਸਤਿਕਾਰ ਵੀ ਉਵੇਂ ਹੀ ਹੋਣਾ ਚਾਹੀਦਾ। ਕਿਤੇ ਸੁਣਾਉਂਦੇ ਆ ਕਹਾਣੀ, ਕਹਿੰਦੇ ਮਾਤਾ ਗੰਗਾ ਜੀ, ਸੁਣ ਲਓ ਧਿਆਨ ਨਾਲ, ਇਤਿਹਾਸਕ ਗੱਲ ਹੀ ਕਰਦੇ ਆ, ਇਤਿਹਾਸ ਦੀ ਦੱਸੀ ਹੋਈ ਹੈ, ਸੁਣੀ ਸੁਣਾਈ। ਕਹਿੰਦੇ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਵਾਸਤੇ ਰੋਟੀ ਲੈ ਕੇ ਗਈ। ਮਾਤਾ ਗੰਗਾ ਜੀ ਕੌਣ ਹੈ? ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਧਰਮ ਸੁਪਤਨੀ ਮਾਤਾ ਗੰਗਾ ਜੀ, ਜਿਹਦੀ ਕੁੱਖ ਦੇ ਵਿੱਚੋਂ ਛੇਵੇਂ ਪਾਤਸ਼ਾਹ ਦਾ ਜਨਮ ਹੋਇਆ। ਐਡੀ ਵੱਡੀ ਮਾਤਾ ਹੋਵੇ, ਛੇਵੇਂ ਪਾਤਸ਼ਾਹ ਦੀ ਮਾਤਾ ਹੈ, ਗੁਰੂ ਅਰਜਨ ਦੇਵ ਮਹਾਰਾਜ ਦੀ ਸੁਪਤਨੀ ਹੈ, ਬਾਬਾ ਬੁੱਢਾ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਜਾਂਦੀ ਹੈ। ਇਹ ਤਾਂ ਗੱਲ ਇਤਿਹਾਸਕ ਹੈ ਨਾ, ਤੁਸੀਂ ਵੀ ਮੰਨਦੇ ਹੋ ਵੀ ਇਹ ਤਾਂ ਗ੍ਰੰਥਾਂ 'ਚ ਲਿਖੀ ਹੈ। ਜੇ ਮੰਨਦੇ ਹੋ ਤੇ ਪਿੰਡ ਦਾ ਗ੍ਰੰਥੀ ਵੀ ਤਾਂ ਇੱਕ ਭਾਈ ਬਾਬਾ ਬੁੱਢਾ ਜੀ ਵਾਲਾ ਹੀ ਕੰਮ ਕਰਦਾ ਨਾ। ਇਹਨੂੰ ਕਹਿੰਦੇ ਆ ਜਾ ਡੋਲੂ ਲੈ ਕੇ ਆ ਜੀ, ਦੁੱਧ ਲੈ ਜੀ, ਰੋਟੀ ਲੈ ਜੀ। ਕਦੇ ਬੀਬੀ ਨੇ ਸੋਚਿਆ ਹੀ ਨਹੀਂ ਕਿ ਮਾਤਾ ਗੰਗਾ ਜੀ ਦੇਣ ਚੱਲੀ ਹੈ, ਮੈਂ ਕਿਉਂ ਨਾ ਦੇਣ ਚੱਲਾਂ ਬਈ। ਇਹ ਗੱਲ ਨਹੀਂ ਮੰਨਣੀ ਅਸੀਂ। ਇਹ ਨਿਯਮ ਹੋਣੇ ਚਾਹੀਦੇ ਆ, ਅਸੂਲ ਹੋਣੇ ਚਾਹੀਦੇ ਆ, ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਣਾ ਚਾਹੀਦਾ ਵੀ ਇਹਨਾਂ ਦਾ ਰਹਿਣ ਬਹਿਣ। ਹੁਣ ਸਿੱਖ ਨੂੰ ਪੁੱਛਿਆ ਜਾਵੇ, ਤੂੰ ਕਾਗਜ਼ ਨੂੰ ਮੱਥਾ ਟੇਕਦਾ ਜਾਂ ਸ਼ਬਦ ਨੂੰ? ਵੀ ਜੇ ਸ਼ਬਦ ਨੂੰ ਅਲੱਗ ਕਰ ਦਈਏ, ਤੂੰ ਕਾਗਜ਼ ਨੂੰ ਮੱਥਾ ਟੇਕ ਦੇਂਗਾ? ਇੱਕ ਬੰਡਲ ਪਿਆ ਹੋਊ ਤੇਰੇ ਮੂਹਰੇ, ਇੱਕ ਵੱਡੀ ਸਾਰੀ ਕਿਤਾਬ ਸਫੇਦ, ਤੂੰ ਮੱਥਾ ਟੇਕ ਦੇਂਗਾ? ਕਹਿੰਦਾ ਮੈਂ ਕਿਉਂ ਟੇਕਾਂ, ਇਹ ਤੇ ਬਾਣੀ ਨਹੀਂ ਲਿਖੀ ਹੋਈ। ਭਾਵ ਜਿੱਥੇ ਬਾਣੀ ਹੈ ਮੈਂ ਤਦ ਮੱਥਾ ਟੇਕਦਾ, ਇਹੀ ਕਰਦਾ ਮੈਂ। ਤੇ ਜਿਹੜਾ ਸੱਜਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਲਈ ਬਾਣੀ ਪੜ੍ਹਦਾ, ਉਹਦੇ ਅੰਦਰ ਕਿੰਨੀ ਬਾਣੀ ਹੋਊ, ਉੱਥੇ ਸਤਿਕਾਰ ਨਹੀਂ ਹੈ। ਇੱਥੇ ਜਿਹਨੇ ਨਹੀਂ ਖਾਣਾ, ਲਿਆ ਲਾ ਕੇ ਲੈ ਮਹਾਰਾਜ ਫਲ ਫਰੂਟ ਪਤਾ ਨਹੀਂ ਕੀ ਕੀ ਰੱਖੀ ਜਾਣ, ਉਹਨੇ ਖਾਣਾ ਨਹੀਂ। ਜਿਹਨੇ ਖਾਣੇ ਆ ਉਹਨੂੰ ਪੁੱਛਣਾ ਕੋਈ ਨਹੀਂ ਹੈ। ਆ ਕਿੰਨੇ ਤੁਹਾਡੇ ਅਖੰਡ ਪਾਠ ਹੁੰਦੇ ਆ, ਕਿਹੜੇ ਤਾਂ ਭਾਈ ਤੁਹਾਡੀ ਗਲਤੀ ਵੀ ਨਹੀਂ ਸਰੀ, ਨਿਰੀਪੁਰੀ ਕਹੀਏ, ਇਹ ਸਾਡੇ ਲਾਣੇ ਦੀ ਵੀ ਗਲਤੀ ਹੈ। ਇਹਨਾਂ ਦੇ ਹਾਲਾਤ ਵੀ ਭਾਈ ਆ ਨੱਚਣ ਗਾਉਣ ਵਾਲੇ ਵਾਂਗੂ ਦੇ ਜਦੋਂ ਦੇਣਾ ਜੀ ਬਸ ਉੱਥੇ ਮੱਥੇ ਟੇਕ ਲੈਂਦੇ। ਹਲੇ ਉਹ ਵੀ ਉਹਨਾਂ ਦੀ ਮਾਪਦੰਡ ਆ ਭਾਈ। ਖੁਸਰੇ ਵੀ ਆਉਂਦੇ ਆ ਨਾ, ਆ ਮੁੰਡੇ ਦੀ ਜੋ ਲੋਹੜੀ ਹੁੰਦੀ ਆ ਮੰਗਣ ਆਉਂਦੇ ਆ, ਨਾਰਮਲੀ 11,000 ਤਾਂ ਹੁੰਦੀ ਆ ਗਰੀਬ ਤੋਂ, ਤੁਹਾਨੂੰ ਕਹਿੰਦੇ ਗਰੀਬ ਕਰਕੇ ਛੱਡਤਾ, ਮੰਗ ਕੇ ਦੋ ਕੁ ਠੁਮਕੇ ਲਾਏ 11,000, 21,000, 51,000 ਉਹਨਾਂ ਦੀ ਆਹ ਵਾ, ਨਾ ਦੇ ਕੇ ਦੇਖਿਓ। ਤੇ ਜਦੋਂ ਗੁਰੂ ਘਰ ਦੇ ਵਜ਼ੀਰ ਆਉਂਦੇ ਆ, 6,000 ਭੇਟਾ ਹੋ ਗਈ, 7,000 ਹੋ ਗਈ, 8,000 ਹੋ ਗਈ।
ਇੰਨੇ ਪੈਸੇ, ਉਹ ਵਿਚਾਰਾ 3 ਦਿਨ ਬੈਠਾ, 5 ਜਣੇ ਸੱਜਣ ਬੈਠੇ ਆ, ਕੰਮ ਕਾਰ ਛੱਡ ਕੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਨਿਰੰਤਰ ਅਖੰਡ ਬਾਣੀ ਚੱਲ ਰਹੀ ਹੈ। ਉਦੋਂ ਸਾਨੂੰ ਤਕਲੀਫ ਹੁੰਦੀ ਹੈ। ਤੇ ਇੱਕ ਨੱਚਣ ਵਾਲਾ ਦੋ ਕੁ ਠੁਮਕੇ ਲਾਉਂਦਾ, ਜਦੀ 11,000 ਤੇ ਕਿਤੇ ਗਿਆ ਹੀ ਨਹੀਂ ਨਾ, ਇਹ ਤਾਂ ਪੱਕਾ ਹੀ ਹੈ ਨਾ, ਨਹੀਂ ਤਾਂ ਸਰਾਪ ਦੇ ਦੇਣਗੇ। ਇੱਥੇ ਜਿਹਦੀ ਸੇਵਾ ਕਰਕੇ ਫਲ ਲੈਣਾ, ਗੁਰਬਾਣੀ ਤੁਹਾਡੇ ਕੋਲ ਸੁਣਨ ਦਾ ਮੌਕਾ ਨਹੀਂ ਹੈ। ਤੇ ਜਿਨ੍ਹਾਂ ਦੀ ਸੇਵਾ ਕਰਨੀ ਹੈ, ਕਦੇ ਪੁੱਛਿਆ ਅਖੰਡ ਪਾਠ ਸਾਹਿਬ ਦੀ ਸਮਾਪਤੀ ਉਪਰੰਤ ਕਿ ਬਾਬਾ ਜੀ ਸਾਰੇ ਕੋਈ ਬਿਰਲਾ ਘਰ ਹੈ, ਐਸਾ ਹੀ ਕੋਈ ਹੈ ਨਹੀਂ ਹੈ ਕਿ ਦਾਸ ਨੇ ਬੜੀ ਸੇਵਾ ਨਿਭਾਈ ਹੈ, ਕੋਈ ਬਿਰਲੇ ਕਰਦੇ, ਬਾਬਾ ਜੀ ਪਹਿਲਾਂ ਤੁਸੀਂ ਆਓ, ਪੰਜੇ ਸਿੰਘ ਸਾਹਿਬਾਨ ਪ੍ਰਸ਼ਾਦਾ ਛਕੋ, ਫਿਰ ਸਾਰੇ ਪਾਸਿਓਂ ਫ੍ਰੀ ਹੋ ਕੇ ਜੋ ਵੀ ਉਹਨਾਂ ਦਾ, ਫਿਰ ਉਹਨੇ ਮਾਫੀ ਮੰਗਣੀ ਕਿ ਬਾਬਾ ਜੀ ਸਾਤੋਂ ਸੇਵਾ ਕਰਦਿਆਂ 3 ਦਿਨ ਕੋਈ ਕਮੀ ਪੇਸ਼ੀ ਰਹਿ ਗਈ, ਅਣਜਾਣ ਬੱਚੇ ਸਮਝ ਕੇ ਬਖਸ਼ ਲਓ। ਇੰਨੀ ਮਰਿਆਦਾ ਕਰਦੇ ਆ। ਫਿਰ ਉਹਨਾਂ ਨੇ ਆਪਣੇ ਆਏ ਗਏ ਜਿੰਨੇ ਪਰਿਵਾਰ ਦੇ ਮੈਂਬਰ ਨੇ ਜਾਂ ਸੰਗਤ ਆਈ ਹੈ, ਉਹਦਾ ਸਤਿਕਾਰ ਅਦਬ ਜੋ ਕਰਨਾ ਫਿਰ ਕਰਨਾ। ਪਹਿਲਾਂ ਭਾਈ ਗੁਰੂ ਮਹਾਰਾਜ ਦੀ ਸਵਾਰੀ ਸੱਚਖੰਡ ਪਹੁੰਚਾਣੀ, ਫਿਰ ਗੁਰੂ ਘਰ ਦੇ ਵਜ਼ੀਰਾਂ ਨੂੰ ਤੁਸੀਂ ਪੁੱਛਦੇ ਹੋ, ਪੁੱਛ ਲਓ ਆਪਣੇ ਆਪ ਨਿਗਾਹ ਮਾਰ ਕੇ, ਇਹ ਤੁਹਾਡੇ ਹਾਲਾਤ ਨੇ, ਸਿੱਖੀ ਕਿਵੇਂ ਬਚੀ ਰਹਿ ਜੂ? ਸਿੱਖੀ ਤਾਂ ਤੁਸੀਂ ਘਰੋਂ ਘਰੋਂ ਉਜਾੜਨ ਲੱਗੇ ਹੋਏ ਹੋ। ਸੋ ਭਾਈ ਸਿੱਖੀ ਦੇ ਮਾਰਗ ਤੇ ਚੱਲੋਗੇ, ਸਿੱਖੀ ਦਾ ਮਾਰਗ ਤੈਨੂੰ ਸਾਰੇ ਜੇ ਚੱਲੋਗੇ ਨਾ, ਹੁਣ ਜੇ ਅਲੱਗ-ਅਲੱਗ ਹੈ ਤਾਂ ਭਾਈ ਚੱਲਦੇ ਨਹੀਂ ਅਸੀਂ, ਸਿੱਧੀ ਗੱਲ ਹੈ। ਜੇ ਮੰਨਦੇ ਹੁੰਦੇ ਤਾਂ ਸਾਰੇ ਇੱਕੋ ਹੀ ਰਾਹ ਚੱਲਦੇ ਨਾ, ਪਰ ਸਾਰਿਆਂ ਦੇ ਰਾਹ ਅਲੱਗ-ਅਲੱਗ ਨੇ, ਕਿਉਂਕਿ ਅਸੀਂ ਗੁਰੂ ਦੀ ਨਹੀਂ ਮੰਨਦੇ।